ਲਓ ਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਅੱਜ ਆਪਾਂ ਆਏ ਹਾਂ ਆਪਣੇ ਪਿੰਡ ਦੇ ਸਰਕਾਰੀ ਸਕੂਲ ਵਿੱਚ, ਕਿਉਂਕਿ ਬਈ ਆਪਣੇ ਪਿੰਡ ਦੇ ਸਰਪੰਚ ਵੱਲੋਂ ਇੱਥੇ ਅੱਜ ਤੀਆਂ ਦਾ ਪ੍ਰੋਗਰਾਮ ਕਰਵਾਇਆ ਗਿਆ ਹੈਗਾ। ਤੁਹਾਨੂੰ ਦਿਖਾਉਂਦੇ ਆਂਗੇ ਆਪਾਂ। ਇੱਧਰ ਹੈਗੀ ਬਈ ਆਪਣੇ ਪਿੰਡ ਦਾ ਸਰਕਾਰੀ ਸਕੂਲ ਹੈ ਇਹ। ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਕੀ ਪ੍ਰੋਗਰਾਮ ਹੈ, ਕੀ ਮਾਹੌਲ ਹੈ। ਸਰਪੰਚ ਦਾ ਬਹੁਤ ਵੱਡਾ ਉਪਰਾਲਾ ਹੈ ਤੇ ਗ੍ਰਾਮ ਪੰਚਾਇਤ ਦੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਅੱਜ ਤੀਆਂ ਦਾ ਮੇਲਾ ਕਰਵਾਇਆ ਗਿਆ ਹੈ। ਦੇਖੋ ਦੋਸਤੋ ਤੁਸੀਂ, ਪੂਰੀ ਰੌਣਕ ਲੱਗੀ ਹੋਈ ਹੈਗੀ ਇੱਥੇ। ਇਹ ਦੇਖੋ ਸੱਜਣੋ, ਕਿਧਰੇ ਆਈਸਕ੍ਰੀਮ ਦੀਆਂ ਦੁਕਾਨਾਂ ਨੇਗੀਆਂ, ਕਿਧਰੇ ਆ ਖੜੇ ਨੇਗੇ ਠੰਡੇ ਵਾਲੇ ਤੇ ਗੋਲ ਗੱਪੇ ਤੇ ਖੇਡਾਂ ਦੇ ਸਮਾਨ ਦੀਆਂ ਦੁਕਾਨਾਂ ਨੇਗੀਆਂ ਇੱਥੇ। ਇਹ ਹੈ ਬਈ ਆਪਣੇ ਪਿੰਡ ਦਾ ਸਰਕਾਰੀ ਸਕੂਲ। ਜੀ ਆਇਆਂ ਨੂੰ ਗ੍ਰਾਮ
ਜੀ, ਆਪਣੇ ਪਿੰਡ ਤੀਆਂ ਦਾ ਪ੍ਰੋਗਰਾਮ ਅੱਜ ਚੱਲ ਰਿਹਾ ਹੈਗਾ ਪੂਰਾ ਜੋਰਾਂ ਸ਼ੋਰਾਂ ਤੇ। ਤੇ ਇਧਰ ਅਵਤਾਰ ਸਿੰਘ ਤਾਰੀ ਜੀ, ਜਗਤਾਰ ਸਿੰਘ ਤਾਰੀ, ਬਾਕੀ ਇਧਰ ਸਾਰੀਆਂ ਭੈਣਾਂ ਪਿੰਡ ਚੋਂ ਇਕੱਠੀਆਂ ਹੋ ਕੇ ਆਈਆਂ ਨੇਗੀਆਂ। ਸਰਪੰਚ ਸਾਹਿਬ ਵੱਲੋਂ ਪ੍ਰੋਗਰਾਮ ਕਰਵਾਇਆ ਗਿਆ ਤੀਆਂ ਦਾ, ਤੁਸੀਂ ਦੇਖ ਸਕਦੇ ਹੋ। ਬੜਾ ਸੋਹਣਾ ਪ੍ਰੋਗਰਾਮ ਹੈਗਾ। ਇਸ ਸਾਈਡ ਤੇ ਪ੍ਰੋਗਰਾਮ ਹੈ ਬਾਈ ਸਾਰਾ।
ਲਓ ਜੀ ਬਾਈ ਜੀ, ਇਸ ਸਾਈਡ ਆਪਣੇ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਸੁਖਜਿੰਦਰ ਸਿੰਘ ਜੀ ਕਾਲਾ ਗਰੇਵਾਲ ਤੇ ਨਾਲ ਮੈਂਬਰ ਤਰਸੇਮ ਸਿੰਘ ਜੀ, ਨਾਲ ਮੈਂਬਰ ਮੱਘਰ ਸਿੰਘ ਜੀ ਤੇ ਨਾਲ ਰਾਮਾ ਸਿੰਘ ਜੈਲਦਾਰ ਜੀ ਬੈਠੇ ਨੇਗੇ। ਤੇ ਤੁਹਾਨੂੰ ਅੱਗੇ ਦਿਖਾਉਣੇ ਆਂਗੇ ਬਾਈ ਦੂਜੇ ਪਾਸੇ ਜਾ ਕੇ ਕਿ ਕੀ ਮਾਹੌਲ ਹੈਗਾ।
ਇਸ ਸਾਈਡ ਬਾਈ ਸਾਰੇ ਜਿੰਨੇ ਵੀ ਇੱਥੇ ਆਉਣਗੇ, ਸਾਰਿਆਂ ਵਾਸਤੇ ਚਾਹ ਪਾਣੀ ਦਾ ਪ੍ਰਬੰਧ ਆ। ਇਹ ਆਪਣੇ ਮੈਂਬਰ ਸਾਹਿਬ ਨੇਗੇ, ਇਹ ਬਣਾ ਰਹੇ ਨੇ ਬਾਈ ਚਾਹ ਇੱਥੇ।
ਇਹ ਵੀ ਸਾਡੇ
ਲਓ ਜੀ ਬਾਈ ਜੀ, ਰੀਬਨ ਕੱਟਣ ਦੀ ਤਿਆਰੀ ਹੈ ਸਰਪੰਚ ਸਾਹਿਬ ਵੱਲੋਂ। ਤੇ ਉਧਰੋਂ ਗਰੁੱਪ ਆ ਰਿਹਾ ਹੈਗਾ ਜਿਹੜਾ ਅੱਜ ਆਪਣੇ ਇੱਥੇ ਆਇਆ ਹੈਗਾ, ਮਾਨ ਗਰੁੱਪ।
ਲਓ ਜੀ ਬਾਈ ਜੀ, ਇੱਧਰ ਆਪਣੇ ਮੈਂਬਰ ਕੋਕਾ ਸ਼ਰਮਾ ਜੀ ਚਾਹ ਦੀ ਸੇਵਾ ਕਰਦੇ ਹੋਏ ਦੇਖੋ, ਤੇ ਇੱਧਰ ਸਰਪੰਚ ਸਾਹਿਬ ਖੜੇ ਨੇ, ਨਾਲ ਮੈਂਬਰ ਸਾਹਿਬਾਨ ਨੇਗੇ। ਤੇ ਚਾਹ ਦੇ ਨਾਲ ਨਾਲ ਭੁਜੀਆ ਮਧਾਣਾ ਵੀ ਸਾਰੀਆਂ ਭੈਣਾਂ ਲਈ ਬਣਾਇਆ ਗਿਆ ਹੈਗਾ। ਜੋ ਬੱਚੇ ਆਉਣਗੇ, ਭੈਣਾਂ ਆਉਣਗੀਆਂ ਜਾਂ ਕੋਈ ਵੀ ਬਜ਼ੁਰਗ ਮਾਤਾਵਾਂ ਭੈਣਾਂ ਜਿੰਨੇ ਵੀ ਆਉਣਗੇ, ਦੇਖੋ ਇਹ ਸਾਰਾ ਭੁਜੀਆ ਮਧਾਣਾ ਅੱਜ ਤੀਆਂ ਦੇ ਮੇਲੇ ਕਰਕੇ ਤਿਆਰ ਕਰਵਾਇਆ ਗਿਆ ਹੈਗਾ ਸਰਪੰਚ ਸਾਹਿਬ ਵੱਲੋਂ। ਬਹੁਤ ਵਧੀਆ ਉਪਰਾਲਾ ਹੈ। ਇੱਕ ਤਾਂ ਇਹਦੇ ਨਾਲ ਸਾਰੇ ਪਿੰਡ ਦੀਆਂ ਧੀਆਂ ਭੈਣਾਂ ਇੱਕ ਦੂਜੇ ਨੂੰ ਮਿਲ ਲੈਂਦੀਆਂ ਨੇਗੀਆਂ, ਆਪਣੇ ਦੁੱਖ ਸੁੱਖ ਖੋਲ ਲੈਂਦੀਆਂ ਨੇਗੀਆਂ।
ਮੇਰੀਆਂ ਭੈਣਾਂ ਜਿੰਨੀਆਂ ਵੀ ਇਕੱਠੀਆਂ ਹੋਈਆਂ ਅੱਜ, ਜਿਨ੍ਹਾਂ ਨੂੰ ਅੱਜ ਦੇ ਦਿਨ ਦੀ ਖੁਸ਼ੀ ਹੈ, ਸਾਰਿਆਂ ਨੇ ਜਿਨ੍ਹਾਂ ਦਾ ਜੀ ਕਰਦਾ ਪੰਡਾਲ ਦੇ ਵਿੱਚ ਖੜ ਕੇ ਨੱਚਣ ਨੂੰ, ਉਹ ਇੱਥੇ ਖੜ ਕੇ ਨੱਚਣਾ। ਔਰ ਜਿਨ੍ਹਾਂ ਦਾ ਜੀ ਕਰਦਾ ਵੀ ਥਾਂ ਖੜ ਕੇ ਨੱਚਣਾ, ਉੱਥੇ ਖੜ ਕੇ ਨੱਚਣਾ।
ਆਹ ਦੇਖੋ ਬਈ, ਰਾਜੂ ਹੋਰੀ। ਲਓ ਜੀ ਬਾਈ ਜੀ, ਬੱਚੇ ਦੇਖ ਲਓ, ਨਜ਼ਾਰੇ ਲੈ ਰਹੇ ਆ ਪੂਰੇ।
ਤੈਨੂੰ ਕੀ ਮੰਗਦਾ ਹੈ? ਕਹਿੰਦੀ, ਬਾਬਾ, ਤੇਰੇ ਚਿੱਟੀ ਦਾੜ੍ਹੀ ਹੈ, ਤੈਨੂੰ ਸ਼ਰਮ ਨਹੀਂ ਆਉਂਦੀ? ਕਹਿੰਦਾ, ਸਹੁਰੀਏ ਸਾਈਕਲ ਦੀ ਬ੍ਰੇਕ ਨਹੀਂ, ਚਿੱਟੀ ਦਾੜ੍ਹੀ ਦੀ ਬ੍ਰੇਕ।
ਤੇ ਬੋਲੀ ਪਾ ਕੇ, ਬੋਲੀ ਤੇ ਬੋਲੀ ਪਾ ਕੇ ਕਿਵੇਂ ਰੌਣਕਾਂ ਲਾਈਆਂ। ਭੈਣ ਭੁਲੇਖੇ ਅੰਬਰਾਂ ਉੱਤੋਂ ਪਰੀਆਂ ਉਤਰ ਆਈਆਂ, ਰੱਬਾ ਮਿਹਰ ਕਰੀਂ। ਧੀਆਂ ਸੋਹਣ ਦੀਆਂ ਆਈਆਂ, ਰੱਬਾ ਮਿਹਰ ਕਰੀਂ। ਧੀਆਂ ਸੋਹਣ ਦੀਆਂ ਆਈਆਂ, ਰੱਬਾ ਮਿਹਰ ਕਰੀਂ। ਧੀਆਂ ਸੋਹਣ ਦੀਆਂ ਆਈਆਂ, ਰੱਬਾ ਮਿਹਰ ਕਰੀਂ ਹੋ।
ਗ੍ਰਾਮ ਪੰਚਾਇਤ ਨੂੰ ਸਾਰੇ ਇੱਕ ਵਾਰੀ ਸਟੇਜ ਤੇ ਆ ਜਾਓ। ਇਹਨਾਂ ਵੱਲੋਂ ਸਾਡੇ ਮਾਨ ਜਲਵੇੜਾ ਨੂੰ 1100 ਰੁਪਇਆ ਇਨਾਮ ਵਿੱਚ ਦਿੱਤਾ ਗਿਆ। ਆ ਜਾਓ ਜੀ ਪੰਚਾਇਤ ਨੂੰ, ਸਾਰੀ ਪੰਚਾਇਤ ਨੂੰ, ਗ੍ਰਾਮ ਪੰਚਾਇਤ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਾਰੀ ਗ੍ਰਾਮ ਪੰਚਾਇਤ ਦਾ ਕਿ ਜਿਹੜਾ ਛੋਟੇ ਜਿਹੇ ਸੱਦੇ ਤੇ ਐਡਾ ਸਮਾਗਮ ਰਚਾਇਆ ਹੈ ਤੇ ਸਮਾਗਮ ਬਹੁਤ ਵਧੀਆ ਹੈ। ਇੱਥੋਂ
ਲਓ ਜੀ ਬਾਈ ਜੀ, ਬੱਚੇ ਦੇਖੋ ਪੂਰਾ ਇੰਜੋਏ ਕਰ ਰਹੇ ਇੱਥੇ। ਹੁਣ ਬਾਈ ਆਪਾਂ ਘਰ ਨੂੰ ਚੱਲੇ ਆਂਗੇ। ਪ੍ਰੋਗਰਾਮ ਦੇਖੋ ਤੁਸੀਂ ਵੀ, ਪੂਰਾ ਘੈਂਟ ਕਰਿਆ ਸਰਪੰਚ ਨੇ ਅੱਜ ਪਿੰਡ ਧਨਪੁਰਾ ਵਿਖੇ ਤੀਆਂ ਦਾ ਪ੍ਰੋਗਰਾਮ। ਬਾਹਲਾ ਸੋਹਣਾ ਪ੍ਰੋਗਰਾਮ ਸੀਗਾ ਬਾਈ। ਸਾਰੀਆਂ ਧੀਆਂ ਭੈਣਾਂ ਇਕੱਠੀਆਂ ਹੋਈਆਂ ਸੀ ਅੱਜ ਤੀਆਂ ਦੇ ਪ੍ਰੋਗਰਾਮ ਤੇ। ਇਕੱਠ ਵੀ ਪੂਰਾ ਸੀ, ਪੂਰਾ ਪਿੰਡ ਆਇਆ ਹੈਗਾ।
ਹਾਂ, ਲਓ ਜੀ ਬਾਈ ਜੀ, ਹੁਣ ਆਪਾਂ ਚੱਲੇ ਆਂ ਘਰੇ ਆਪਣੇ। ਤੇ ਪ੍ਰੋਗਰਾਮ ਸੀਗਾ ਬੜਾ ਘੈਂਟ, ਰੌਣਕ ਬਹੁਤ ਲੱਗੀ ਹੋਈ ਸੀ ਬਾਈ, ਸਾਰੀਆਂ ਭੈਣਾਂ ਆਈਆਂ ਸੀਗੀਆਂ ਪਿੰਡ ਚੋਂ।
ਲਓ ਜੀ ਬਾਈ ਜੀ, ਇਹਦੇ ਨਾਲ ਹੀ ਆਪਣਾ ਬਲੌਗ ਹੁੰਦਾ ਸਮਾਪਤ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਮਿਲਦੇ ਆਂ ਬਾਈ ਜੀ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ ਦੋਸਤੋ।